Typhoid ਦਾ ਬੁਖਾਰ ਜਿਹੜਾ ਹੈ, ਇਹ ਇੱਕ ਬੈਕਟੀਰੀਅਲ ਇਨਫੈਕਸ਼ਨ ਹੈ ਜੋ ਕਿ ਗੰਦਾ ਪਾਣੀ ਪੀਣ ਦੇ ਨਾਲ ਜਾਂ ਫਿਰ ਪੋਲਿਊਟਡ ਖਾਣਾ ਖਾਣ ਦੇ ਨਾਲ ਹੁੰਦਾ ਹੈ। ਇਸ ਦੇ ਨਾਲ ਸਰੀਰ ਦੇ ਵਿੱਚ ਬੁਖਾਰ ਆਣਾ, ਕਮਜ਼ੋਰੀ, ਪੇਟ ਦਰਦ, ਭੁੱਖ ਨਾ ਲੱਗਣਾ, ਇਹ ਸਭ ਚੀਜ਼ਾਂ ਹੋਣਾ ਬਹੁਤ ਹੀ ਆਮ ਗੱਲ ਹੈ। ਇਸ ਟਾਈਮ ਤੁਹਾਡੇ ਸਰੀਰ ਦਾ ਜਿਹੜਾ ਡਾਈਜੈਸ਼ਨ ਹੈ ਜਾਂ ਮੈਟਾਬੋਲਿਜ਼ਮ ਹੈ, ਉਹ ਬਹੁਤ ਹੀ ਸਲੋ ਕੰਮ ਕਰਦਾ ਹੈ। ਇਸ ਕਰਕੇ ਇਹਦੇ ਵਿੱਚ ਖਾਣ ਪੀਣ ਦਾ ਬਹੁਤ ਹੀ ਜ਼ਿਆਦਾ ਤਰੀਕੇ ਨਾਲ ਧਿਆਨ ਰੱਖਣਾ ਚਾਹੀਦਾ ਹੈ। ਜਦੋਂ ਵੀ ਤੁਹਾਨੂੰ Dengue ਜਾਂ ਫਿਰ Typhoid ਹੁੰਦਾ ਹੈ ਤਾਂ ਤੁਸੀਂ ਵੀ ਖਾਣ ਪੀਣ ਵਿੱਚ ਕਿਤੇ ਇਹ ਗਲਤੀਆਂ ਤੇ ਨਹੀਂ ਕਰ ਰਹੇ, ਜਿਵੇਂ ਕਿ ਤਲਿਆ ਤੇ ਜਾਂ ਫਿਰ ਮਸਾਲੇਦਾਰ ਚੀਜ਼ਾਂ ਖਾਣੀਆਂ, ਤੇਜ਼ ਚਾਹ ਜਾਂ ਕੌਫੀ, ਯਾਨੀ ਕਿ ਪੱਤੀ ਤੇਜ਼ ਕਰਨਾ ਜਾਂ ਕੌਫੀ ਨੂੰ ਜ਼ਿਆਦਾ ਤੇਜ਼ ਕਰਕੇ ਪੀਣਾ, ਕੱਚੇ ਫਲ ਤੇ ਸਬਜ਼ੀਆਂ ਖਾਣਾ, ਉਸ ਤੋਂ ਬਾਅਦ ਕਿ ਦੁੱਧ ਜਾਂ ਉਸ ਤੋਂ ਬਣੀਆਂ ਹੋਈਆਂ ਭਾਰੀ ਚੀਜ਼ਾਂ ਜਿਵੇਂ ਕਿ ਪਨੀਰ ਹੋ ਗਈ, ਕਰੀਮ ਹੋ ਗਈ, ਦਿਨ 'ਚ ਸੋਣਾ, ਦਿਮਾਗ ਤੇ ਜ਼ਿਆਦਾ ਸਟ੍ਰੈਸ ਲੈਣਾ, ਐਲਕੋਹਲ, ਤੰਬਾਕੂ। ਹੁਣ ਗੱਲ ਕਰੀਏ ਤਾਂ ਤੁਸੀਂ ਇਹਦੇ ਵਿੱਚ ਕੀ ਖਾ ਸਕਦੇ ਹੋ? ਹਲਕਾ, ਪੌਸ਼ਟਿਕ ਤੇ ਜਲਦੀ ਪਚਣ ਵਾਲਾ ਖਾਣਾ, ਜਿਵੇਂ ਕਿ ਖਿਚੜੀ ਖਾ ਸਕਦੇ ਹੋ ਜਿਹੜੀ ਬਿਲਕੁਲ ਹਲਕੀ ਹੁੰਦੀ ਹੈ। ਉਬਲੇ ਹੋਏ ਚਾਵਲ ਤੇ ਦਾਲ ਖਾ ਸਕਦੇ ਹੋ, ਦਾਲ ਦਾ ਸੂਪ ਪੀ ਸਕਦੇ ਹੋ, ਨਾਰੀਅਲ ਪਾਣੀ ਜਾਂ ਫਿਰ ਗਲੂਕੋਜ਼ ਵਾਲਾ ਪਾਣੀ ਤੁਸੀਂ ਪੀ ਸਕਦੇ ਹੋ। ਨਾਲ ਦੀ ਨਾਲ ਤੁਸੀਂ ਸਬਜ਼ੀਆਂ ਦਾ ਬਣਿਆ ਹੋਇਆ ਸੂਪ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਅਗਰ ਤੁਸੀਂ ਘਿਓ ਖਾਣਾ ਚਾਹੋ ਤਾਂ ਤੁਸੀਂ ਦੇਸੀ ਗਾਂ ਦਾ ਘੀ ਖਾ ਸਕਦੇ ਹੋ। ਇਸ ਸਭ ਤੋਂ ਇਲਾਵਾ ਵੀ ਤੁਸੀਂ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ, ਜਿੱਦਾਂ ਕਿ ਜ਼ਿਆਦਾ ਪਾਣੀ ਪੀਓ, ਬੋਡੀ ਨੂੰ ਡੀਹਾਈਡਰੇਸ਼ਨ ਹੋਣ ਤੋਂ ਬਚਾਉਣਾ ਹੈ। ਆਰਾਮ ਜਿਹੜਾ ਹੈ ਬੋਡੀ ਦੀ ਰਿਕਵਰੀ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਛੋਟੇ-ਛੋਟੇ ਮੀਲ ਲੈਂਦੇ ਰਹੋ, ਇੱਕਦਮ ਪੇਟ ਭਰ ਕੇ ਖਾਣਾ ਨਾ ਖਾਓ ਤੇ ਡਾਕਟਰ ਦੇ ਨਿਰਦੇਸ਼ਾਂ ਦਾ ਪਾਲਨ ਜ਼ਰੂਰ ਕਰਨਾ ਹੈ, ਜਿਸ ਨਾਲ ਕਿ ਤੁਹਾਡੀ ਰਿਕਵਰੀ ਬਹੁਤ ਜਲਦੀ ਹੋਏਗੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਔਰ ਸ਼ੇਅਰ ਕਰੋ ਆਪਣੇ ਉਸ ਦੋਸਤ ਦੇ ਨਾਲ ਜਿਸ ਨੂੰ ਇਸ ਦੀ ਸਭ ਤੋਂ ਵੱਧ ਜ਼ਰੂਰਤ ਹੈ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਤੁਹਾਡੀ ਸਿਹਤ ਹੀ ਤੁਹਾਡੀ ਅਸਲੀ ਤੇ ਸੱਚੀ ਦੌਲਤ ਹੈ। ਇਸ ਕਰਕੇ ਸਿਹਤਮੰਦ ਰਹੋ ਤੇ ਖੁਸ਼ ਰਹੋ।